ਅੱਜ ਨੂੰ ਅੰਦੇ ਦੇ ਨਾਲ ਮੌਸਮ ਕਿਹੋ ਜਿਹਾ ਰਹੇਗਾ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 29 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਹੈ ਜਿਹੜਾ ਕਿ ਨਾਰਮਲ ਤੋਂ ਲਗਭਗ 3.7 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 16 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਦਿਨ ਵਾ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਰਿਕਾਰਡ ਕੀਤੇ ਗਏ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਬਣ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਕਿਤੇ ਕਿਤੇ ਹਲਕੇ ਛਿੱਟੇ ਵੀ ਪੈ ਸਕਦੇ ਨੇ ਇਹਦੇ ਵਾਸਤੇ ਆਈਐਮਡੀ ਵੱ 8 14 ਤਰੀਕ ਵਾਸਤੇ ਜਾਰੀ ਕੀਤਾ ਗਿਆ ਪਰ ਰੈ ਐਕਟੀਵਿਟੀ ਜਿਆਦਾ ਨਰthern ਜਾਂ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੀ ਹੋਣ ਦੀ ਸੰਭਾਵਨਾ ਹੈ ਮੈਂ ਕਹਿੰਦੇ ਨਾਲ ਟੈਂਪਰੇਚਰ ਕਿਉਂ ਕਰਦਾ ਹਾਂ ਹਾਂ ਬਿਲਕੁਲ ਜੀ ਕਿਉਂਕਿ ਜਦੋਂ ਵੀ ਕਲਾਉਡੀ ਜਾਂ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗ੍ਰਾਊਟ ਆਬਜ਼ਰਵ ਕਰਦੇ ਹਾਂ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਹੋ ਸਕਦੀ ਹੈ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਆਨ ਬੜੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ ਮੈਂ ਬਰਸਾਤ ਫਸਲਾਂ ਨੇ ਨਹੀਂ ਕਿਸ ਤਰੀਕੇ ਦਾ ਹੋਣਾ ਹਾਂ ਜੀ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ ਬੱਦਲਵਾਈ ਜਾਂ ਹਲਕੇ ਛਿੱਟੇ ਪੈਣ ਦੀ ਹੀ ਪ੍ਰੈਡਿਕਸ਼ਨ ਹੈ ਸੋ ਇਹਦਾ ਅਸੀਂ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਕਹਿ ਸਕਦੇ ਫਾਇਦਾ ਹੋਣਾ ਬਿਲਕੁਲ ਜੀ ਕਿਉਂਕਿ ਜਿਹੜੀ ਬਹੁਤ ਲਾਈਟ ਹੈ ਬਾਰਿਸ਼ ਹੋਣ ਵਾਲੀ ਹੈ ਸੋ ਇਹਦੇ ਨਾਲ ਥੋੜਾ ਡੇ ਟਾਈਮ ਟੈਂਪਰੇਚਰ ਵੀ ਮੋਡਰੇਟ ਹੋ ਸਕਦਾ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਕਿਸਾਨਾਂ ਨੂੰ ਕੀ ਅਪੀਲ ਕਰਨਾ ਹੈ ਇਹੀ ਦੱਸ ਸਕਦੇ ਹਾਂ ਜੀ ਫਾਰਮਰਜ਼ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਬਾਹੀ ਵੀ ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੇ ਹਲਕੇ ਛਿੱਟੇ ਹੈ ਉਹ ਵੀ ਹੋ ਸਕਦੇ ਹਨ। ਕਿੰਨੇ ਦਿਨਾਂ ਲਈ ਹੈ ਯੈਨੋਲਰਟ? ਆ ਯੈਨੋਲਰਟ 13 ਔਰ 14 ਦੋ ਦਿਨ ਵਾਸਤੇ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ।